ਸਤਿ ਸ਼੍ਰੀ ਅਕਾਲ ਦੋਸਤੋ, Sandeep_YT90 ਵਿੱਚ ਬਹੁਤ ਬਹੁਤ ਸਵਾਗਤ ਹੈ। ਆਹ ਦੇਖੋ ਜੀ, ਅਸੀਂ ਲਾਏ ਨੇ ਇਹ ਪੌਦੇ, ਇਹਨਾਂ ਨੂੰ ਸਾਲ ਹੋ ਗਿਆ ਲਾਏ ਨੂੰ। ਇਹਦੇ ਵਿੱਚ ਨਿੱਕੇ ਨਿੱਕੇ ਚਿੱਟੇ ਲੱਗੇ ਹੋਏ ਨੇ ਪੱਤੇ, ਦੇਖੋ ਧਿਆਨ ਨਾਲ। ਤੇ ਤੁਸੀਂ ਵੀ ਆਪਣੇ ਘਰਾਂ ਵਿੱਚ ਲਗਾਓ ਤਾਂ ਤੁਹਾਡੇ ਘਰ ਦੀ ਹਵਾ ਸ਼ੁੱਧ ਰਹੇ, ਤੁਹਾਨੂੰ ਫਰੈਸ਼ ਆਕਸੀਜਨ ਮਿਲੇ। ਇਹ ਬਹੁਤ ਵਧੀਆ ਜੀ, ਇਹ ਲਾਉਣਾ ਵੱਧ ਤੋਂ ਵੱਧ ਲਾਓ। ਦੋ ਲਾਏ ਹੋਏ ਨੇ, ਇੱਕ ਛੋਟਾ ਲਾਇਆ ਹੋਇਆ ਅਸੀਂ ਨੇ। ਇਹਨੂੰ ਡੇਲੀ ਪਾਓ ਪਾਣੀ, ਦੇਖਭਾਲ ਕਰੋ ਇਹਦੀ, ਫਿਰ ਦੇਖਿਓ ਕਿੰਨੇ ਵਧੀਆ ਖਿੜਦੇ ਨੇ ਬੜੇ ਹੋਏ ਤੇ। ਆਹ ਦੇਖੋ, ਕੱਲੇ ਕੱਲੇ ਧਿਆਨ ਨਾਲ ਦੇਖੋ ਜੀ ਪੱਤੇ। ਤੁਸੀਂ ਵੀ ਵੱਧ ਤੋਂ ਵੱਧ ਲਾਓ ਜੀ ਪੌਦੇ ਆਪਣੇ ਘਰਾਂ ਵਿੱਚ। ਇੱਕ ਬਾਹਰ ਲਗਾਏ ਹੋਏ ਨੇ ਅਸੀਂ ਨੇ, ਹਾਲਾਂਕਿ ਇਹਨੂੰ ਲਗਭਗ ਸਾਲ ਹੋ ਗਿਆ, ਇਹ ਸਾਲ 'ਚ ਏਡੇ ਬੜੇ ਹੋਏ ਨੇ ਤੇ ਇਹ ਹੋਰ ਇਹਨਾਂ ਨੇ ਹੋਰ ਵਧਣਾ ਵਾ ਹਜੇ। ਜਿੱਡੇ ਕੁ ਆਹ ਹੋਇਆ ਨਾ, ਦੇਖੋ ਧਿਆਨ ਨਾਲ, ਏਡਾ ਇਹਨਾਂ ਨੇ ਹੋ ਜਾਣਾ ਇਹਨਾਂ ਨੇ, ਜਿਹਦੇ ਆਪਾਂ ਹੋਰ ਦੇਖਭਾਲ ਕਰੀ ਜਾਈਏ। ਆਹ ਦੇਖੋ ਜੀ, ਆਹ ਵੀ ਲਾਇਆ ਪੌਦੇ ਆਪਾਂ ਨੇ। ਦੇਖੋ ਜੀ, ਆਹ ਵੀ ਲਾਇਆ ਹੋਇਆ ਪੌਦਾ, ਇਹ ਵੀ ਬਹੁਤ ਬੜਾ ਹੋ ਗਿਆ ਏ। ਇਹਨਾਂ ਨੂੰ ਵੱਧ ਤੋਂ ਵੱਧ ਪਾਣੀ ਲਾਇਆ ਕਰੋ ਤੁਸੀਂ, ਆਪਣੇ ਘਰਾਂ ਵਿੱਚ ਰੱਖੋ ਤੇ ਇਹਨਾਂ ਦੀ ਸਾਂਭ ਸੰਭਾਲ ਰੱਖੋ। ਇਹ ਬਹੁਤ ਵਧੀਆ ਨੇ ਜੀ, ਇਹ ਨਾਲੇ ਤੁਹਾਨੂੰ ਵਧੀਆ ਤੇ ਤਾਜ਼ੀ ਆਕਸੀਜਨ ਮਿਲਦੀ ਹੈ ਸਰੀਰ ਨੂੰ ਸਵੇਰੇ ਸ਼ਾਮ, ਤੇ ਨਾਲ ਇਹ ਬਹੁਤ ਵਧੀਆ ਨੇ ਜੀ, ਇਹ ਘਰ ਨੂੰ ਠੰਡਾ ਰੱਖਦੇ ਨੇ ਤੇ ਆਲੇ ਦੁਆਲੇ ਦਾ ਜਿਹੜਾ ਵਾਤਾਵਰਨ ਆ ਉਹ ਵੀ ਠੰਡਾ ਹੁੰਦਾ ਏ। ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਸਬਸਕ੍ਰਾਈਬ ਕਰੋ ਚੈਨਲ ਨੂੰ, ਲਾਈਕ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਤੇ ਬੱਚਿਆਂ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ ਤਾਂ ਤੁਹਾਡੇ ਨਵੇਂ ਨਵੇਂ ਤੋਂ ਨਵਾਂ ਵਲੋਗ ਲੈ ਕੇ ਹਾਜ਼ਰ ਹੋ ਸਕੀਏ।